ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੇ 30 ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮੰਗਲਾਚਰਨ ਕਰਦੇ ਹੋਏ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਭਾਈ ਇੱਕ ਸਰੂਪ ਹੈ। ਇੱਕੋ ਹੀ ਸਾਰੇ ਬ੍ਰਹਮੰਡ ਖੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ ਪ੍ਰਮਾਤਮਾ, ਜਿਹਦੀ ਮੂਰਤ ਸੱਤ ਹੈ। ਗੁਰ ਪ੍ਰਸਾਦ ਤੋਂ ਭਾਵ ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਮਾਲਕ ਦੀ ਕਿਰਪਾ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਘਰ ਤੀਜਾ ਮਹੱਲਾ ਪਹਿਲਾ। ਸਤਿਗੁਰੂ ਜੀ ਗੁਰੂ ਨਾਨਕ ਮਹਾਰਾਜ ਜੀ ਤੀਜੇ ਘਰ ਸੁਰਤਾਲ ਦੇ ਵਿੱਚ ਸ਼ਬਦ ਉਚਾਰਨ ਕਰਦੇ ਹਨ। ਆਪਣੀ ਰਸਨਾ ਤੋਂ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉਠ ਕਰ ਹੈ ਸਲਾਮ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਉਹਦੀ ਮਿਹਰ ਤੋਂ ਬਿਨਾਂ, ਕਿਰਪਾ ਤੋਂ ਬਿਨਾਂ, ਬਖਸ਼ਿਸ਼ ਤੋਂ ਬਿਨਾਂ ਇਹ ਸ੍ਰਿਸ਼ਟੀ ਦੇ ਵਿੱਚ ਕੁਝ ਵੀ ਨਹੀਂ ਹੈ। ਭਾਵੇਂ ਕੋਈ ਮਨੁੱਖ, ਕੋਈ ਜਗਿਆਸੂ, ਕੋਈ ਜੀਵ ਕਰੋੜਾਂ ਅਰਬਾਂ ਖਰਬਾਂ ਪਤੀ ਵੀ ਹੋ ਜਾਵੇ, ਰਾਜਾ ਵੀ ਬਣ ਜਾਵੇ, ਫਿਰ ਵੀ ਉਹ ਸਭ ਕੁਝ ਮਹਾਰਾਜ ਜੀ ਕਹਿੰਦੇ ਨਿਹਫਲ ਹਨ। ਕੀਤਾ ਹੋਇਆ ਸਾਰਾ ਸੰਸਾਰ ਦੇ ਵਿੱਚ ਕੰਮ ਕਾਰਜ ਉਹਦੀ ਨਿਗਾਹ ਤੋਂ ਬਿਨਾਂ ਸਭ ਨਿਹਫਲ ਹੈ। ਤੇ ਮਹਾਰਾਜ ਜੀ ਦੇਖੋ ਉਦਾਹਰਨਾਂ ਲੈਂਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ, ਲੱਖ ਲਸ਼ਕਰ ਲੱਖ ਵਾਜੇ ਨੇਜੇ ਲੱਖ ਊਠ ਕਰਹਿ ਸਲਾਮ। ਮਹਾਰਾਜ ਜੀ ਕਹਿੰਦੇ ਭਾਵੇਂ ਲੱਖਾਂ ਦੇ ਲਸ਼ਕਰ ਬਣ ਜਾਣ, ਫੌਜ ਹੋਵੇ ਸਾਡੇ ਕੋਲ, ਲੱਖਾਂ ਦੀ ਫੌਜ ਹੋਵੇ, ਜਿਵੇਂ ਬਾਦਸ਼ਾਹ ਹੁੰਦੇ ਹਨ ਜਿਹੜੇ, ਉਹਨਾਂ ਕੋਲ ਲੱਖਾਂ ਦੀ ਫੌਜ ਸੀ ਉਸ ਸਮੇਂ, ਕਿਉਂਕਿ ਹੁਣ ਸਰਕਾਰਾਂ ਹਨ, ਹੁਣ ਵੀ ਸਾਡੇ ਕੋਲ ਫੌਜ ਹੈ, ਪਰ ਉਸ ਟਾਈਮ ਜਿਹੜੇ ਬਾਦਸ਼ਾਹ ਹੁੰਦੇ ਸੀ ਉਹਨਾਂ ਕੋਲ ਲੱਖਾਂ ਦੀ ਫੌਜ ਹੁੰਦੀ ਸੀ। ਤੇ ਮਹਾਰਾਜ ਜੀ ਕਹਿੰਦੇ ਭਾਵੇਂ ਲੱਖਾਂ ਦੀ ਸਾਡੇ ਕੋਲ ਲਸ਼ਕਰ ਫੌਜ ਹੋਵੇ ਤੇ ਲੱਖਾਂ ਹੀ ਆਦਮੀ ਮਨੁੱਖ ਵਾਜੇ ਵਜਾਉਣ ਵਾਲੇ ਸਾਡੀ ਉਸਤਤ ਕਰਨ ਵਾਲੇ ਹੋਣ ਵਾਜਿਆਂ ਦੇ ਨਾਲ। ਨੇਜੇ ਦਰਬਾਰੀ ਜਿਹੜੇ ਹੁੰਦੇ ਨੇ ਖੜੇ ਸੰਤਰੀ, ਮਹਾਰਾਜ ਜੀ ਕਹਿੰਦੇ ਨੇਜਿਆਂ ਵਾਲੇ ਵੀ ਲੱਖਾਂ ਹੀ ਖੜੇ ਹੋਣ ਦਰਬਾਰ ਦੇ ਅੱਗੇ। ਇਹ ਮਹਾਰਾਜ ਜੀ ਉਦਾਹਰਨ ਦੇ ਕੇ ਸਮਝਾਉਂਦੇ ਹਨ। ਕਹਿੰਦੇ ਲੱਖਾਂ ਹੀ ਨੇਜਿਆਂ ਵਾਲੇ ਹੋਣ, ਲੱਖ ਵਾਜੇ ਨੇਜੇ ਲੱਖ ਊਠ ਕਰੈ ਸਲਾਮ। ਮਹਾਰਾਜ ਜੀ ਕਹਿੰਦੇ ਲੱਖਾਂ ਹੀ ਸਾਨੂੰ ਸਲਾਮ ਕਰਨ ਵਾਲੇ, ਸਾਡੀ ਉਸਤਤ ਕਰਨ ਵਾਲੇ ਹੋਣ, ਸਾਨੂੰ ਸਲਾਮ ਕਰਦੇ ਹੋਣ ਲੋਕ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਊਠ ਰੱਖੈ ਮਾਨ। ਲੱਖਾਂ ਤੇ ਮਹਾਰਾਜ ਜੀ ਕਹਿੰਦੇ ਸਾਡਾ ਹੁਕਮ ਚੱਲਦਾ ਹੋਵੇ, ਬਾਦਸ਼ਾਹਾਂ ਦਾ ਲੱਖਾਂ ਤੇ ਹੁਕਮ ਚੱਲਦਾ ਹੈ। ਤੇ ਮਹਾਰਾਜ ਜੀ ਕਹਿੰਦੇ ਲੱਖਾਂ ਹੀ ਹੁਕਮ ਚਲਾਉਣ ਵਾਲੇ, ਲੱਖਾਂ ਹੀ ਸਾਡੇ ਹੁਕਮ ਮੰਨਣ ਵਾਲੇ ਹੋਣ। ਲੱਖਾਂ ਉੱਪਰ ਫਰਮਾਇਸ਼ ਤੋਂ ਭਾਵ ਕਿ ਹੁਕਮ ਚੱਲਦਾ ਹੋਵੇ ਤੇ ਲੱਖਾਂ ਹੀ ਊਠ ਸਾਡੀ, ਮਹਾਰਾਜ ਜੀ ਕਹਿੰਦੇ ਸਾਨੂੰ ਸਲਾਮ ਕਰਨ ਵਾਲੇ ਹੋਣ। ਫਿਰ ਵੀ ਮਹਾਰਾਜ ਜੀ ਅੱਗੇ ਬਚਨ ਕਰਦੇ, ਜਾਂ ਪਤ ਲੇਖੈ ਨਾ ਪਵੈ ਤਾਂ ਸਭ ਨੇ ਨਿਰਾਫਲ ਕਾਮ। ਮਹਾਰਾਜ ਜੀ ਕਹਿੰਦੇ ਜੇ ਉਹਦੇ ਲੇਖੇ ਵਿੱਚ ਨਹੀਂ ਨਾ, ਉਹਦੇ ਮਹਾਰਾਜ ਜੀ ਦੇ ਹੁਕਮ ਵਿੱਚ ਨਹੀਂ, ਤੇ ਮਹਾਰਾਜ ਜੀ ਸਾਰੇ ਤੁਕਾਂ ਦਾ ਨਿਚੋੜ ਕਰਤਾ, ਉੱਤਰ ਦੇਤਾ। ਕਹਿੰਦੇ ਪਰ ਸਭ ਕੁਛ ਨਿਹਫਲ ਕੰਮ ਹੈ।
ਪਾਤਸ਼ਾਹ ਜੀ ਕਹਿੰਦੇ ਜੇ ਪੱਤ ਲੇਖੇ ਨਾ ਪਵੇ, ਜੇ ਉਹਦੇ ਨਿਗਾਹ ਦੇ ਵਿੱਚ ਨਹੀਂ ਨਾ ਅਸੀਂ, ਭਾਵੇਂ ਅਸੀਂ ਬਾਦਸ਼ਾਹ ਬਣ ਜਾਈਏ ਦੇਸ਼ ਦੇ, ਭਾਵੇਂ ਬਾਦਸ਼ਾਹ ਵੀ ਬਣ ਜਾਈਏ, ਭਾਵੇਂ ਸਾਰਾ ਕੁਝ ਸਾਡੇ ਕੋਲ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹੋਵੇ, ਇੰਨਾ ਕੁਝ ਮਹਾਰਾਜ ਜੀ ਕਹਿੰਦੇ ਹੋਣ ਦੇ ਬਾਵਜੂਦ ਵੀ ਜੇ ਉਹਦੇ ਲੇਖੇ ਵਿੱਚ ਨਹੀਂ ਅਸੀਂ, ਹੁਕਮ ਵਿੱਚ ਨਹੀਂ ਭਾਵ, ਤੇ ਮਹਾਰਾਜ ਜੀ ਕਹਿੰਦੇ ਸਾਰਾ ਕੁਝ ਸਵਾਹ ਹੈ, ਮਿੱਟੀ ਹੈ, ਨਿਫਲ ਹੈ। ਦੁਨੀਆ ਦੇ ਵਿੱਚ ਤਾਂ ਹਾ ਹਾ ਵਾਹ ਵਾਹ ਸਾਨੂੰ ਮਿਲੇਗੀ, ਪਰ ਮਾਲਕ ਦੀ ਨਿਗਾਹ ਵਿੱਚ ਸਾਰਾ ਕੁਝ ਮਿੱਟੀ ਸਮਾਨ ਹੈ, ਨਿਫਲ ਹੈ ਸਭ ਕੁਝ। ਮਹਾਰਾਜ ਜੀ ਅਗਲੇ ਬੰਦ ਵਿੱਚ ਬਚਨ ਕਰਦੇ ਨੇ, ਹਰ ਕੇ ਨਾਮ ਬਿਨਾ ਜਗ ਧੰਦਾ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਮਹਾਰਾਜ ਜੀ ਦਰਸਾਉਂਦੇ ਹਨ। ਕਹਿੰਦੇ ਭਾਈ ਹਰੀ ਦੇ ਨਾਮ ਤੋਂ ਬਿਨਾ ਜਗ ਧੰਦਾ, ਧੰਦਿਆਂ ਦੇ ਵਿੱਚ ਫਸਿਆ ਹੋਇਆ ਜਗਤ। ਮਹਾਰਾਜ ਜੀ ਕਹਿੰਦੇ ਕਰਲਾ ਰਿਹਾ, ਕੋਈ ਕਿਸੇ ਕੰਮ ਵਾਸਤੇ ਕਰਲਾਂਦਾ ਫਿਰਦਾ, ਕੋਈ ਕਿਸੇ ਕੰਮ ਵਾਸਤੇ। ਮਹਾਰਾਜ ਜੀ ਕਹਿੰਦੇ ਹਰੀ ਤੋਂ ਨਾਮ ਤੋਂ ਬਿਨਾ ਮਹਾਰਾਜ ਜੀ ਕਹਿੰਦੇ ਸੁੱਖ ਨਹੀਂ ਹੈ। ਜਿੰਨਾ ਮਰਜ਼ੀ ਧਨ ਖੱਟ ਲਈਏ, ਕਮਾ ਲਈਏ, ਸਭ ਕੁਝ ਕਰ ਲਈਏ, ਤੇ ਮੈਂ ਆਤਮਾ ਪੱਖੋਂ ਸੁਖੀ ਨਹੀਂ ਨਾ ਸੀ। ਮਨ ਜਿਹੜਾ ਸਾਡਾ ਅਜੇ ਭੜਕਣਾ ਤੋਂ ਨਹੀਂ ਹਟਿਆ। ਮਹਾਰਾਜ ਜੀ ਕਹਿੰਦੇ ਫਿਰ ਅਸੀਂ ਦੁਖੀ ਹਾਂ, ਭਾਵੇਂ ਅਸੀਂ ਬਾਦਸ਼ਾਹ ਵੀ ਬਣ ਜਾਈਏ। ਬਾਦਸ਼ਾਹਾਂ ਨੂੰ ਇਹ ਇੰਨਾ ਕੁਝ ਮਿਲ ਜਾਂਦਾ ਹੈ, ਪਰ ਉਹਨਾਂ ਨੂੰ ਪੁੱਛ ਕੇ ਦੇਖ ਲਿਓ ਸੁਖੀ ਹਨ? ਹੁਣ ਆਪਣੇ ਦੇਸ਼ ਦੇ ਮੰਤਰੀ ਹਨ ਤੇ ਉਹਨਾਂ ਨੂੰ ਪੁੱਛ ਕੇ ਦੇਖ ਲਓ ਕਿੰਨੇ ਕੁ ਸੁਖੀ ਹਨ। ਸਾਨੂੰ ਲੱਗਦਾ ਕਿ ਉਹ ਸੁਖੀ ਹਨ, ਅਸੀਂ ਬੜੇ ਦੁਖੀ ਹਾਂ। ਪਰ ਪਿਆਰਿਓ, ਜੇ ਅਸੀਂ ਸਤ ਸੰਗਤ ਕਰਦੇ ਹਾਂ, ਗੁਰੂ ਦੇ ਚਰਨਾਂ ਵਿੱਚ ਹੁੰਦੇ ਹਾਂ, ਬਾਣੀ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਅਸੀਂ ਤੇ ਹਜ਼ਾਰਾਂ ਉਹਨਾਂ ਤੋਂ ਅੱਗੇ ਹਾਂ, ਹਜ਼ਾਰਾਂ ਕਦਮ ਸੁਖੀ ਹਾਂ ਉਹਨਾਂ ਤੋਂ। ਸਾਨੂੰ ਐਂ ਹੀ ਜਾਪਦਾ ਕਿ ਮਾਇਆ ਸੁੱਖ ਦਿੰਦੀ ਹੈ। ਨਹੀਂ ਪਿਆਰਿਓ, ਨਾਮ ਤੋਂ ਬਿਨਾਂ, ਆਸਰੇ ਤੋਂ ਬਿਨਾਂ, ਗੁਰੂ ਦੀ ਓਟ ਤੋਂ ਬਿਨਾਂ ਸੁੱਖ ਨਹੀਂ ਹੈ। ਜੇ ਓਟ ਲੈ ਲਈ ਫਿਰ ਲੱਖਾਂ ਅਰਬਾਂ ਪਤੀ ਵੀ ਸੁਖੀ ਹੋ ਜਾਂਦੇ ਨੇ ਕਈ ਵਾਰੀ। ਜੇ ਉਹਦਾ ਹੀ ਮਹਾਰਾਜ ਜੀ ਕਹਿੰਦੇ ਕਿ ਪਰਮੇਸ਼ਰ ਦਾ ਭਰੋਸਾ ਬੱਝ ਗਿਆ, ਜੇ ਉਹਦੇ ਤੇ ਯਕੀਨ ਬੱਝ ਗਿਆ, ਜੇ ਮਨ ਸ਼ਾਂਤੀ ਵਿੱਚ ਆ ਗਿਆ, ਟਿਕ ਗਿਆ, ਫਿਰ ਲੱਖਾਂ ਪਤੀ, ਅਰਬਾਂ ਪਤੀ, ਖਰਬਾਂ ਪਤੀ ਵੀ ਉਹਨੂੰ ਐਂ ਜਾਪੇਗਾ ਕਿ ਮਾਲਕ ਦਾ ਦਿੱਤਾ ਸਭ ਕੁਛ। ਫਿਰ ਹੋਇਆ ਨਾ ਹੋਇਆ ਇੱਕ ਬਰਾਬਰ ਹੋ ਜਾਂਦਾ। ਤੇ ਜੇ ਉਹਦਾ ਹੀ ਹੰਕਾਰ ਕਰਦੇ ਹੋਏ ਤੁਰੇ ਫਿਰੇ, ਮਹਾਰਾਜ ਜੀ ਕਹਿੰਦੇ ਫਿਰ ਸਾਰਾ ਕੁਝ ਹੀ ਨਿਫਲ ਹੈ। ਹਰ ਕੇ ਨਾਮ ਬਿਨਾ ਜਗ ਧੰਦਾ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਉਹ ਧੰਦਿਆਂ ਵਿੱਚ ਮਹਾਰਾਜ ਜੀ ਕਹਿੰਦੇ ਫਸਿਆ ਹੋਇਆ, ਹਰੀ ਦੇ ਨਾਮ ਤੋਂ ਬਿਨਾ ਇਹ ਸਾਰਾ ਜਗਤ ਕਰਲਾਂਦਾ ਫਿਰਦਾ। ਜੇ ਬਹੁਤਾ ਸਮਝਾਈਏ ਭੋਲੋ ਭੀ ਸੋ ਅੰਧੋ ਅੰਧਾ। ਮਹਾਰਾਜ ਜੀ ਕਹਿੰਦੇ ਜੇ ਜਿੰਨਾ ਮਰਜ਼ੀ ਫਿਰ ਐਸੇ ਮਨੁੱਖ ਨੂੰ ਸਮਝਾ ਲਓ, ਜਿਹਦੇ ਉੱਤੇ ਮਾਇਆ ਦਾ ਪ੍ਰਭਾਵ ਹੋ ਜਾਂਦਾ ਨਾ, ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਉਹਨੂੰ ਸਮਝਾਈ ਜਾਓ, ਕਹੀ ਜਾਵੋ, ਮਹਾਰਾਜ ਜੀ ਕਹਿੰਦੇ ਉਹ ਫਿਰ ਸਮਝ ਨਹੀਂ ਪਾਉਂਦਾ। ਜੇ ਬਹੁਤਾ ਸਮਝਾਈਏ ਭੋਲੋ ਭੀ ਸੋ ਅੰਧੋ ਅੰਧਾ। ਮਹਾਰਾਜ ਜੀ ਕਹਿੰਦੇ ਉਹ ਅੰਨਿਆਂ ਤੋਂ ਵੀ ਅੰਨਾ ਹੈ। ਕਹਿੰਦੇ ਉਹ ਅੰਨਾ ਹੀ ਰਹਿੰਦਾ ਮਨੁੱਖ, ਉਹਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ, ਕੁਝ ਵੀ ਸਮਝਣ ਨੂੰ ਤਿਆਰ ਨਹੀਂ ਹੁੰਦਾ। ਆਪਾਂ ਜ਼ਿੰਦਗੀ ਵਿੱਚ ਦੇਖਿਆ ਵੀ ਹੋਏਗਾ, ਐਸੇ ਮਨੁੱਖਾਂ ਅੱਗੇ ਕੋਈ ਗੱਲ ਕਰ ਦੋ, ਸਾਧ ਸੰਗਤੀ, ਸਾਧ ਸੰਗਤ ਜੀ, ਜਿਨ੍ਹਾਂ ਦੇ ਮੁਖ ਮਨ ਤੇ ਪਰਦਾ ਪਿਆ ਹੁੰਦਾ, ਉਹ ਕਿੱਥੇ ਇੱਧਰ ਆਉਂਦੇ ਹਨ? ਉਹ ਤੇ ਉਹਨਾਂ ਨੂੰ ਤਾਂ ਸੰਸਾਰੀ ਧੰਦਿਆਂ ਦੇ ਵਿੱਚ, ਵਪਾਰਾਂ ਦੇ ਵਿੱਚ, ਕੰਮਾਂ ਦੇ ਵਿੱਚ ਹੀ ਮਨ ਉਹਨਾਂ ਦਾ ਹੁੰਦਾ। ਉਹਨੂੰ ਜੇ ਕੋਈ ਕਹਿ ਵੀ ਦੇਵੇ ਸੰਗਤ ਕਰ ਲਓ, ਕਿਤੇ ਸੁਣਦੇ ਥੋੜਾ। ਢੀਠ ਹੋ ਜਾਂਦਾ ਮਨ, ਮਨ ਜਿਹੜਾ ਢੀਠ ਹੋ ਜਾਂਦਾ। ਜਿੰਨਾ ਮਰਜ਼ੀ ਇੱਕ ਪੱਥਰ ਨੂੰ ਜਿੰਨਾ ਮਰਜ਼ੀ ਠੋਕਰਾਂ ਮਾਰੋ, ਉਹਨੂੰ ਕੀ ਲੈਣਾ, ਪੱਥਰ ਨੂੰ ਕੋਈ ਫਰਕ ਨਹੀਂ ਹੈ, ਸਾਡੇ ਪੈਰ ਨੂੰ ਠੁੱਡਾ ਵੱਜ ਜਾਵੇ, ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ। ਇਸੇ ਤਰ੍ਹਾਂ ਮਨ ਪੱਥਰ ਜਿਨ੍ਹਾਂ ਦਾ, ਉਹਨਾਂ ਨੂੰ ਕੀ ਫਰਕ ਹੈ, ਜਿੰਨਾ ਮਰਜ਼ੀ ਅਸੀਂ ਰੌਲਾ ਪਾਈ ਜਾਈਏ, ਬੋਲੀ ਜਾਈਏ, ਕਹੀ ਜਾਈਏ, ਬੇਨਤੀਆਂ ਕਰੀ ਜਾਈਏ, ਉਹਨਾਂ ਤਾਂ ਉਵੇਂ ਦੇ ਉਵੇਂ ਰਹਿਣਾ, ਕਿਉਂਕਿ ਕਰਮਾਂ ਤੋਂ ਬਿਨਾਂ, ਗੁਰੂ ਦੀ ਮਿਹਰ ਦੀ ਨਿਗਾਹ ਤੋਂ ਬਿਨਾਂ ਐਸੇ ਮਨੁੱਖ ਨਹੀਂ ਸੁਧਰਦੇ। ਮਹਾਰਾਜ ਜੀ ਕਹਿੰਦੇ ਬਚਨ ਵੀ ਕਰ ਜਾਣ, ਜੇ ਬਹੁਤਾ ਸਮਝਾਈਏ, ਜਿੰਨਾ ਮਰਜ਼ੀ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਮਝਾ ਲਓ, ਕਹਿੰਦੇ ਉਹ ਫਿਰ ਉਸੇ ਤਰ੍ਹਾਂ ਹੀ ਅੰਧੇ ਤੋਂ ਅੰਨੇ ਤੋਂ ਅੰਨਾ ਪਾਣੀ ਉਹਨਾਂ ਦਾ ਰਹਿੰਦਾ, ਉਹ ਸਜਾਖੇ ਨਹੀਂ ਹੋ ਸਕਦੇ। ਭਾਵ ਕਹਿਣ ਤੋਂ ਮਹਾਰਾਜ ਦਾ, ਉਹਨਾਂ ਦਾ ਮਨ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਸਜਾਖਾ ਨਹੀਂ ਹੁੰਦਾ, ਟਿਕਦਾ ਨਹੀਂ। ਉਹਨਾਂ ਦਾ ਮਨ ਜਿਹੜਾ ਉਹ ਉਸੇ ਮਾਇਆ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਸਦਾ ਲੱਗਿਆ ਰਹਿੰਦਾ, ਉਹਦੇ ਵਿੱਚ ਹੀ ਉਹ ਸੁੱਖ ਭਾਲਦੇ ਹੋਏ ਜ਼ਿੰਦਗੀ ਨੂੰ ਗਾਲ ਬੈਠਦੇ ਹਨ। ਇਹ ਸਵਾਸਾਂ ਦੀ ਪੂੰਜੀ ਉਮਰਾਂ ਖਤਮ ਕਰਕੇ ਸਵਾਹ ਬਣ ਜਾਂਦੇ ਹਨ। ਜਿੰਨਾ ਕੁਝ ਉਹ ਖੱਟਦੇ ਹਨ ਉਹ ਵੀ ਸਵਾਹ, ਤੇ ਸੰਸਾਰ ਤੇ ਆਇਆ ਵੀ ਸਵਾਹ ਹੋ ਜਾਂਦਾ, ਫਿਰ ਕੁਝ ਖੱਟ ਨਹੀਂ ਸਕਦੇ ਆਤਮਾ ਵਾਸਤੇ। ਮਹਾਰਾਜ ਜੀ ਕਹਿੰਦੇ ਰਹਾਉ ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਲੱਖ ਖੱਟੀਏ ਲੱਖ ਸੰਚੀਐ, ਲੱਖ ਆਵੈ ਲੱਖ ਜਾਹੇ। ਮਹਾਰਾਜ ਜੀ ਫਿਰ ਉਹੀ ਉਦਾਹਰਨ ਲੈਂਦੇ ਹਨ, ਕਹਿੰਦੇ ਲੱਖਾਂ ਰੁਪਈਏ ਵੀ ਭਾਵੇਂ ਭਾਈ ਅਸੀਂ ਖੱਟ ਲਈਏ, ਲੱਖਾਂ ਰੁਪਈਏ ਵੀ ਮਹਾਰਾਜ ਜੀ ਕਹਿੰਦੇ ਅਸੀਂ ਕਮਾ ਲਈਏ, ਲੱਖਾਂ ਸੰਚੀਏ, ਸੰਚਣ ਤੋਂ ਭਾਵ ਕਿ ਇਕੱਠੇ ਕਰ ਲਈਏ, ਲੱਖਾਂ ਖਾ ਲਈਏ, ਲੱਖਾਂ ਰੁਪਈਆਂ ਦਾ ਅਸੀਂ ਧਨ ਖਾ ਲਈਏ, ਮਹਾਰਾਜ ਜੀ ਕਹਿੰਦੇ ਫਿਰ ਵੀ ਲੱਖ ਆਵੈ ਲੱਖ ਜਾਏ। ਵਪਾਰੀਆਂ ਕੋਲ ਲੱਖਾਂ ਹੀ ਆਉਂਦੇ ਹਨ, ਲੱਖਾਂ ਹੀ ਚਲੇ ਜਾਂਦੇ ਹਨ। ਲੱਖਾਂ ਰੁਪਈਆ ਦਾ ਵਪਾਰ ਕਰਨ ਵਾਲੇ ਵਪਾਰ ਕਰਦੇ ਹਨ ਤੇ ਲੱਖਾਂ ਹੀ ਰੁਪਈਆ ਉਹਨਾਂ ਕੋਲ ਆਉਂਦਾ, ਲੱਖਾਂ ਹੀ ਚਲਾ ਜਾਂਦਾ। ਤੇ ਫਿਰ ਵੀ ਮਹਾਰਾਜ ਜੀ ਬਚਨ ਕਰਦੇ ਹਨ, ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿੱਥੇ ਫਿਰ ਪਾਏ। ਮਹਾਰਾਜ ਜੀ ਕਹਿੰਦੇ ਫਿਰ ਫਿਰ ਵੀ ਜੇ ਮਾਲਕ ਦੀ ਨਿਗਾਹ ਵਿੱਚ ਨਹੀਂ ਹੈ, ਮਹਾਰਾਜ ਜੀ ਕਹਿੰਦੇ ਜਾਂ ਪਤ ਲੇਖੇ ਨਾ ਪਵੇ, ਜੇ ਪੱਤ ਹੀ ਨਹੀਂ ਹੈ, ਇਹ ਜਿੰਨਾ ਕੁਝ ਵੀ ਕਮਾਇਆ, ਖਾ ਲਿਆ, ਖੱਟ ਲਿਆ, ਇਕੱਠਾ ਕਰ ਲਿਆ, ਇਹ ਸਾਰਾ ਕੁਝ ਮਹਾਰਾਜ ਜੀ ਕਹਿੰਦੇ ਨਿਫਲ ਹੈ। ਜਾਂ ਪੱਤ, ਜੇ ਪੱਤ ਹੀ ਨਹੀਂ, ਮਨ ਦੇ ਵਿੱਚ ਦਇਆ ਹੀ ਨਹੀਂ, ਦਇਆ ਹੀ ਖਤਮ ਹੋ ਗਈ, ਸਭ ਕੁਝ ਖਤਮ ਹੋ ਗਿਆ। ਰੁਪਈਏ ਦੀ, ਸੰਸਾਰੀ ਪਦਾਰਥਾਂ ਤੇ ਅਸੀਂ ਲੱਗੇ ਰਹੇ, ਦਇਆ ਧਰਮ ਤਾਂ ਉੱਡ ਗਿਆ। ਫਿਰ ਮਹਾਰਾਜ ਜੀ ਕਹਿੰਦੇ ਚੀਜ਼ਾਂ ਦਾ, ਪਦਾਰਥਾਂ ਦੇ, ਮਾਇਆ ਦਾ ਕੋਈ ਲਾਭ ਨਹੀਂ ਹੈ, ਉਹ ਕੂੜੀ ਹੈ, ਸਵਾਹੀ ਹੈ, ਪਈ ਦੀ ਪਈ ਰਹਿ ਜਾਂਦੀ ਹੈ। ਪਹਿਲੋਂ ਵੀ ਲੱਖਾਂ ਅਰਬਾਂ ਖਰਬਾਂ ਕਤੀ ਰਾਜੇ ਕਮਾ ਕੇ ਚਲੇ ਗਏ। ਉੱਥੇ ਬਾਣੀ ਦੇ ਵਿੱਚ ਉਦਾਹਰਨਾਂ ਵੀ ਮਿਲ ਜਾਣਗੀਆਂ ਆਪਾਂ ਨੂੰ, ਕੈਰੋ ਬਾਦਸ਼ਾਹ ਵਰਗੇ, ਜਿਨ੍ਹਾਂ ਨੇ ਖਰਬਾਂ ਰੁਪਈਆ ਧਨ ਇਕੱਠਾ ਕੀਤਾ, ਢੇਰ ਲਾ ਲਏ ਮਾਇਆ ਦੇ, ਜੋਜਨ ਮਾਇਆ ਇਕੱਠੀ ਕਰ ਲਈ ਜਿਹੜੀ ਗਿਣੀ ਨਹੀਂ ਜਾਂਦੀ। ਤੇ ਜੋਜਨ ਪਾ ਕੇ ਵੀ ਅਖੀਰ ਨੂੰ ਖਾਲੀ ਹੱਥ ਗਏ। ਹੁਣ ਸਿਵਿਆਂ 'ਚ ਦੇਖਦੇ ਆ ਮੂਰਤ ਲੱਗੀ ਹੁੰਦੀ ਹੈ, ਹੱਥ ਬਾਹਰ ਕੱਢੇ ਹੁੰਦੇ ਹਨ, ਉਸੇ ਦੀ ਮੂਰਤ ਹੈ। ਉਹਨੇ ਅਖੀਰਲੇ ਜਦੋਂ ਜਨਾਜ਼ਾ ਉਹਦਾ ਚੱਕਿਆ ਨਾ, ਤੇ ਉਹਨੇ ਪਹਿਲੋਂ ਹੀ ਮਰਨ ਤੋਂ ਅਖੀਰਲੇ ਸਵਾਸਾਂ ਤੇ ਕਹਿਤਾ, ਕਹਿੰਦੇ ਭਾਈ ਮੇਰੇ ਹੱਥ ਦੋਵੇਂ ਖਾਲੀ ਬਾਹਰ ਕੱਢ ਦਿਓ। ਕਹਿੰਦੇ ਮੈਂ ਖਰਬਾਂ ਰੁਪਈਆ, ਜੋਜਨ ਰੁਪਈਆ ਇਕੱਠਾ ਤਾਂ ਕੀਤਾ, ਪਰ ਸਵਾਹ ਹੈ, ਅੱਜ ਉਹ ਕਿਸੇ ਕੰਮ ਦਾ ਨਹੀਂ, ਮੈਂ ਭੁੱਲ ਗਿਆ। ਇਹ ਹੰਕਾਰ ਮਦ ਵਿੱਚ ਕੀ ਮਾਇਆ ਹੀ ਕੰਮ ਆਏਗੀ, ਪਰ ਅੱਜ ਮਾਇਆ ਮੇਰੇ ਕੰਮ ਨਹੀਂ ਆਈ। ਜਦੋਂ ਅਖੀਰਲੇ ਸਵਾਸ ਹਨ, ਅੱਜ ਮੇਰੇ ਕੋਲ ਕੋਈ ਨਹੀਂ ਹੈ। ਸਾਰੇ ਛੱਡ ਕੇ ਦੌੜ ਗਏ ਹਨ, ਸਾਰੇ ਸੁੱਖ ਭੱਜ ਗਏ ਹਨ, ਸਾਰੀ ਦੁਨੀਆ ਜਿਨ੍ਹਾਂ ਨੂੰ ਮੈਂ, ਜਿਹੜੇ ਮੈਨੂੰ ਸਲਾਮਾਂ ਕਰਦੇ ਸੀ, ਉਹ ਸਾਰੇ ਨੱਠ ਗਏ ਹਨ। ਅੱਜ ਮੈਂ ਇਕੱਲਾ ਹੀ ਸੰਸਾਰ ਤੇ ਮੇਰੀ ਆਤਮਾ ਆਈ ਇਕੱਲੀ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਇਹਦੇ ਤੋਂ ਸੁਨੇਹਤ ਮਿਲਦੇ, ਲੋਕਾਂ ਨੂੰ ਇਹਦੇ ਤੋਂ ਪਤਾ ਲੱਗ ਜੇ ਕਿ ਕੈਰੋ ਬਾਦਸ਼ਾਹ ਸੰਸਾਰ ਦਾ ਵੱਡਾ ਬਾਦਸ਼ਾਹ, ਵੱਡਾ ਰਾਜਾ ਅੱਜ ਖਾਲੀ ਹੱਥ ਜਾ ਰਿਹਾ ਹੈ। ਕਿਸੇ ਨੂੰ ਸਮਝ ਪੈ ਜੇ, ਕੋਈ ਸੁਧਰ ਜਾਵੇ। ਇਸ ਕਰਕੇ ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਆਪਣੇ ਸ਼ਬਦ ਵਿੱਚ ਸਾਨੂੰ ਜੀਵਾਂ ਨੂੰ, ਸੰਸਾਰ ਨੂੰ ਸਮਝਾਉਂਦੇ ਹਨ। ਕਹਿੰਦੇ ਜੇ ਪੱਤ ਜਾਂ ਪੱਤ ਲੇਖੇ ਨਾ ਪਵੇ, ਜੇ ਉਹ ਲੇਖੇ ਵਿੱਚ ਨਹੀਂ, ਮਹਾਰਾਜ ਜੀ ਕਹਿੰਦੇ ਤਾਂ ਜੀ ਕਿੱਥੇ ਫਿਰ ਪਾਏ। ਮਹਾਰਾਜ ਜੀ ਕਹਿੰਦੇ ਜੀ ਆਤਮਾ ਵਾਸਤੇ ਕੁਝ ਨਹੀਂ ਹੈ। ਲੱਖ ਸਾਸਤ ਸਮਝਾਵਣੀ, ਲੱਖ ਪੰਡਤ ਪੜੇ ਪੁਰਾਣ। ਮਹਾਰਾਜ ਜੀ ਕਹਿੰਦੇ ਅੱਗੇ ਦੇਖੋ ਅਗਲਾ ਬੰਦ ਤੀਜਾ ਆਰੰਭ ਹੁੰਦਾ। ਤੇ ਮਹਾਰਾਜ ਜੀ ਗਿਆਨ ਦੀ ਉੱਥੇ ਗੱਲ ਕਰਦੇ ਨੇ, ਕਹਿੰਦੇ ਭਾਵੇਂ ਲੱਖਾਂ ਹੀ ਮਹਾਰਾਜ ਜੀ ਕਹਿੰਦੇ ਲੋਕ ਸ਼ਾਸਤਰਾਂ ਦਾ ਗਿਆਨ ਲੈ ਲੈਣ, ਸਾਸਤ ਜਿਹੜੇ ਹਨ ਧਾਰਮਿਕ ਗ੍ਰੰਥ ਸਮਝਾਵੀਏ। ਮਹਾਰਾਜ ਜੀ ਕਹਿੰਦੇ ਲੱਖ ਪੰਡਤ ਪੜ੍ਹੇ ਪੁਰਾਣ, ਲੱਖਾਂ ਹੀ ਪੰਡਤ ਪੁਰਾਣ ਪੜ੍ਹਦੇ ਹਨ, ਪੜ੍ਹ ਕੇ ਸੁਣਾਉਂਦੇ ਹਨ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹ ਪੜ੍ਹਿਆ ਆਪਣੇ ਚਿੱਤ ਵਿੱਚ ਨਹੀਂ ਹੈ, ਜਾ ਪਤ ਲੇਖੇ ਨਾ ਪਵੇ ਤਾਂ ਸਭੇ ਕੋ ਪਰਵਾਨ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਕੁਝ ਵੀ ਪਰਵਾਨ ਨਹੀਂ। ਭਾਵੇਂ ਪੰਡਤ ਲੋਕ, ਗਿਆਨਵਾਨ ਲੋਕ, ਪੰਡਤ ਗਿਆਨਵਾਨ ਨੂੰ ਜਿਨ੍ਹਾਂ ਨੇ ਗਿਆਨ ਹਾਸਲ ਕਰ ਲਿਆ ਇਹ ਸ਼ਾਸਤਰਾਂ ਦਾ, ਸਿਮਰਤੀਆਂ ਦਾ, ਲੱਖਾਂ ਹੀ ਐਸੇ ਗ੍ਰੰਥ ਹਨ, ਧਾਰਮਿਕ ਪੁਸਤਕਾਂ ਦਾ ਗਿਆਨ। ਮਹਾਰਾਜ ਜੀ ਕਹਿੰਦੇ ਉਹ ਪੰਡਤ ਲੱਖਾਂ ਨੂੰ ਹੀ ਸੁਣਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਸੁਣਾਉਣ ਦਾ ਤਾਂ ਭਾਈ ਲਾਭ ਹੈ ਜੇ ਆਪਣੇ ਅੰਦਰ ਵੀ ਉਹ ਟਿਕਿਆ ਹੋਇਆ, ਉਹ ਗਿਆਨ ਤੋਂ ਆਪਾਂ ਵੀ ਕੁਝ ਹਾਸਲ ਕੀਤਾ, ਨਹੀਂ ਤਾਂ ਮਹਾਰਾਜ ਜੀ ਕਹਿੰਦੇ ਉਹ ਵੀ ਸਵਾਹ ਹੈ। ਦੁਨੀਆ ਨੂੰ ਤਾਂ ਸੁਣਾ ਲਿਆ, ਜੇ ਆਪਣੇ ਪੱਲੇ ਕੁਝ ਪਿਆ ਹੀ ਨਹੀਂ, ਫਿਰ ਉਹਦਾ ਮਹਾਰਾਜ ਜੀ ਕਹਿੰਦੇ ਆਪਣੇ ਆਪ ਨੂੰ ਕੋਈ ਲਾਭ ਨਹੀਂ ਹੋਵੇਗਾ। ਜਾਂ ਪਤ ਲੇਖੇ ਨਾ ਪਵੇ ਤਾਂ ਸਭੇ ਕੋ ਪਰਵਾਨ। ਮਹਾਰਾਜ ਜੀ ਕਹਿੰਦੇ ਉਹਨੂੰ ਕੁਝ ਵੀ ਫਿਰ ਪਰਵਾਨ ਨਹੀਂ, ਲੇਖੇ ਵਿੱਚ ਨਹੀਂ ਆ ਉਹ ਮਨੁੱਖ। ਮਹਾਰਾਜ ਜੀ ਕਹਿੰਦੇ ਉਹਦੀ ਨਿਗਾਹ ਵਿੱਚ ਨਹੀਂ ਹੈ ਜਿੰਨੇ ਲੋਕਾਂ ਨੂੰ ਤਾਂ ਸੁਣਾ ਲਿਆ ਪੜ੍ਹ ਕੇ ਪੁਸਤਕਾਂ, ਜੇ ਆਪ ਉਹਦੇ ਤੇ ਅਮਲ ਨਹੀਂ ਕਮਾਇਆ, ਆਪ ਅਮਲ ਧਾਰਨ ਨਹੀਂ ਕੀਤਾ, ਇਹ ਮਹਾਰਾਜ ਜੀ ਕਹਿੰਦੇ ਉਹਦਾ ਜਨਮ ਵੀ ਫਿਰ ਪ੍ਰਵਾਨ ਨਹੀਂ ਹੈ। ਸੱਚ ਨਾਮ ਪਤ ਉਪਜੈ ਕਰਮ ਕਾਮ ਕਰਤਾਰ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਤੋਂ ਪੱਤ ਮਿਲਦੀ ਹੈ। ਸੱਚ ਨਾਮ ਪਤ ਉਪਜੈ, ਜਦੋਂ ਕੋਈ ਸੱਚਾ ਨਾਮ ਹੁੰਦਾ, ਸੱਚੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ, ਫਿਰ ਤਾਂ ਪੱਤ ਜਿਹੜੀ ਉਹ ਪ੍ਰਾਪਤ ਹੁੰਦੀ ਹੈ, ਗੁਣ ਮਿਲਦੇ ਹਨ, ਇੱਜ਼ਤ ਮਿਲਦੀ ਹੈ, ਸਤਿਕਾਰ ਮਿਲਦਾ। ਕਰਮ ਨਾਮ ਕਰਤਾਰ, ਜੇ ਉਹਦੇ ਮਹਾਰਾਜ ਜੀ ਦੇ ਦੱਸੇ ਨਾਮ ਦੇ ਕਰਮਾਂ ਤੇ ਅਮਲ ਕਮਾਉਂਦਾ ਹੈ, ਮਹਾਰਾਜ ਜੀ ਕਹਿੰਦੇ ਸੱਚਾ ਨਾਮ ਕਰਤਾਰ ਦਾ ਹਿਰਦੇ 'ਚ ਵਸਾਉਂਦਾ। ਐਨਸ ਹਿਰਦੇ ਜੇ ਵਸੈ ਨਾਨਕ ਨਦਰੀ ਪਾਰ। ਦੇਖੋ ਸਾਰੇ ਸ਼ਬਦ ਦਾ ਮਹਾਰਾਜ ਜੀ ਨੇ ਕੇਂਦਰੀ ਭਾਵ ਦਰਸਾਤਾ, ਉੱਤਰ ਦੇਤਾ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਵਿੱਚ ਮਨੁੱਖ ਦੀ ਪੱਤ ਮਿਲਦੀ ਹੈ। ਜਿੰਨਾ ਧਨ ਖੱਟਿਆ, ਜਿੰਨਾ ਕੁਝ ਮਹਾਰਾਜ ਨੇ ਦੱਸਿਆ, ਮਹਾਰਾਜ ਜੀ ਕਹਿੰਦੇ ਚੀਜ਼ਾਂ ਨਾਲ ਪੱਤ ਥੋੜਾ ਬਣਦੀ ਹੈ। ਸੰਸਾਰ ਦੇ ਵਿੱਚ ਸੱਚੇ ਨਾਮ ਦੇ ਨਾਲ ਹੀ ਲੋਕ ਪਰਲੋਕ ਸੁਹੇਲਾ ਹੁੰਦਾ। ਪਤ ਉਪਜੇ ਸੱਚ ਨਾਮ ਪਤ ਉਪਜੇ ਕਰਮ ਨਾਮ ਕਰਤਾਰ, ਐਨਸ ਹਿਰਦੇ ਜੇ ਵਸੈ। ਮਹਾਰਾਜ ਜੀ ਕਹਿੰਦੇ ਦਿਨ ਰਾਤ, ਐਨਸ ਤੋਂ ਭਾਵ ਹੁੰਦਾ ਭਾਈ ਦਿਨ ਰਾਤ, ਸਵਾਸ ਸਵਾਸ। ਐਨਸ ਹਿਰਦੇ, ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਜਿਨ੍ਹਾਂ ਮਨੁੱਖ ਗੁਰਮੁਖਾਂ ਦੇ, ਜਿਨ੍ਹਾਂ ਜਗਿਆਸਵਾਂ ਦੇ ਦਿਨ ਰਾਤ ਹੀ ਉਹ ਧੁਨ ਚੱਲਦੀ ਏ ਨਾਮ ਦੀ, ਵਾਹਿਗੁਰੂ ਸਿਮਰਨ ਦੀ ਧੁਨ, ਸੱਚੇ ਨਾਮ ਦੀ ਕਮਾਈ ਚੱਲਦੀ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਪਾਰ ਹੋ ਜਾਂਦੇ ਹਨ। ਉਹਨਾਂ ਨੂੰ ਮਾਲਕ ਬਾਂਹ ਫੜ ਕੇ ਪਾਰ ਕਰ ਦਿੰਦਾ। ਜੇ ਵਸੇ ਨਾਨਕ ਨਦਰੀ ਪਾਰ, ਜਿਹਨਾਂ ਤੇ ਉਹਦੀ ਨਜ਼ਰ ਕਿਰਪਾ ਕਰ ਦਿੰਦੇ ਨੇ ਮਹਾਰਾਜ, ਉਸ ਅਗਨ ਦੇ ਸਾਗਰ ਤੋਂ ਪਾਰ ਹੋ ਜਾਂਦੇ ਹਨ। ਕੱਲ ਦੱਸਿਆ ਸੀ ਨਾ ਮਹਾਰਾਜ ਨੇ, ਸਤਿਗੁਰੂ ਜੀ ਨੇ ਸ਼ਬਦ ਵਿੱਚ, ਤਿਤ ਸਰਵੜੇ ਭਈਲੇ ਨਿਵਾਸਾ। ਇਹ ਸੰਸਾਰ ਜਿਹੜਾ ਸਮੁੰਦਰ ਹੈ, ਕਾਹਦਾ? ਤ੍ਰਿਸ਼ਨਾ ਦੀ ਅੱਗ ਦਾ।
ਮਹਾਰਾਜ ਜੀ ਕਹਿੰਦੇ ਇਹਦੇ ਵਿੱਚੋਂ, ਇਸ ਗਾਪ ਦੇ ਵਿੱਚੋਂ, ਗਾਰੇ ਵਿੱਚੋਂ ਹੀ ਪਾਰ ਹੋ ਸਕਦਾ ਜਿਹਦੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਹਰੀ ਦੀ ਨਜ਼ਰ ਹੋ ਜਾਂਦੀ ਹੈ। ਐਨ ਦਿਨ ਰਾਤ ਜਿਹੜਾ ਉਹਨੂੰ ਚੇਤੇ ਰੱਖਦਾ, ਉਹਦੇ ਭਉ ਵਿੱਚ ਜਿਹਦਾ ਦਿਨ ਰਾਤ ਗੁਜ਼ਰਦਾ, ਉਹ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਦਾ ਪਾਤਰ ਬਣ ਜਾਂਦਾ, ਇਸ ਅਗਨ ਦੇ ਸਾਗਰ ਤੋਂ, ਦੁੱਖਾਂ ਦੇ ਸਾਗਰ ਤੋਂ ਪਾਰ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਮਹਾਰਾਜ ਜੀ ਸਾਨੂੰ ਉਪਦੇਸ਼ ਬਖਸ਼ ਰਹੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।